ਅਸੀਂ ਹਲਦੀ ਦਾ ਪਾਊਡਰ ਵੇਚਦੇ ਹਾਂ। ਚੰਗੀ ਹਲਦੀ ਹੋਵੇ, ਵਧੀਆ ਕੜਾਕੇ ਨੂੰ ਪੱਟੀ ਹੋਵੇ, ਦੇਸੀ ਘਿਓ ਹੋਵੇ ਘਰ ਦਾ ਤੇ ਆਪਦਾ ਸ਼ਹਿਰ 'ਚ ਹੋਇਆ ਹੋਵੇ, ਉਹਦੀ ਕੋਈ ਦੁਨੀਆ ਦੇ ਵਿੱਚ ਐਕਸਪਾਇਰੀ ਡੇਟ ਨਹੀਂ ਬਣੇਗੀ।
ਠੀਕ ਆ।
ਹੁਣ ਸਾਡੀ ਹਲਦੀ ਜਿਹੜੀ ਅਸੀਂ ਪਾਊਡਰ ਵਾਲੀ ਵੇਚਦੇ ਆ, ਉਹਦੇ ਤੇ ਸਾਨੂੰ ਕਹਿੰਦੇ ਇਹਦੀ ਐਕਸਪਾਇਰੀ ਡੇਟ ਕਿੰਨੀ? ਮੈਂ ਕਿਹਾ ਭਾਈ ਜਿੰਨਾ ਚਿਰ ਜਿੰਨਾ ਚਿਰ ਤੇਰਾ ਪੈਕਟ ਨਹੀਂ ਮੁੱਕਦਾ। ਪਰ ਹੁਣ ਅਸੀਂ ਨਾ ਇੱਥੇ ਰੀਠੇ ਕੋਲੇ ਜਾ ਕੇ ਜਾਂ ਕਿਸੇ ਵੀ ਕਚਹਿਰੀ ਜਾ ਕੇ ਅਸੀਂ ਹਲਫੀਆ ਬਿਆਨ ਦੇ ਦਿਆਂਗੇ ਵੀ ਇਹ ਹਲਦੀ ਸੌ ਪਰਸੈਂਟ ਉਗਰੂਗੀ, ਸੌ ਪਰਸੈਂਟ।
ਠੀਕ ਆ ਜੀ।
ਕਹਿੰਦੇ ਪਹਿਲੀ ਗੱਲ ਟੁੱਟਦੀ ਨਹੀਂ, ਜੇ ਗਿੱਲੀ ਹੁੰਦੀ ਟੁੱਟ ਜਾਂਦੀ।
ਹਾਂ
ਆਹ ਵੇਖੋ, ਆਹ ਰਾ ਕੰਦਰ ਬਣ ਗਿਆ ਹੁਣ। ਸਹੀ ਆ, ਆਹ ਗੁੱਸਾ ਹੁੰਦਾ,
ਹਾਂ ਹੂੰ।
ਇਹ ਐ ਨਿਕਲਣੀ ਹੈ
ਆਲੂ ਤਾਂ ਕਹਿਰਾ ਕਹਿਰਾ ਹੁੰਦਾ, ਇਹਦੇ ਪੂਰਾ ਗੁੱਛਾ ਹੀ ਨਿਕਲਦਾ।
ਪੂਰੀ।
ਸਤਿ ਸ੍ਰੀ ਅਕਾਲ ਕਿਸਾਨ ਵੀਰੋ।
ਹਾਂ, ਤੂੰ ਬੋਲੇਗਾ ਪਹਿਲਾਂ।
ਤਾਂ ਵੀਰੋ ਅੱਜ ਆਪਾਂ ਪਹੁੰਚੇ ਹਾਂ ਜੀ ਮਨਜੀਤ ਸਿੰਘ ਦੇ ਖੇਤ ਵਿੱਚ, ਜਿਨ੍ਹਾਂ ਨੂੰ ਲਸਣ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਲਸਣ ਦਾ ਸਮਝ ਲਓ ਵੀ ਪੀ ਐਚ ਡੀ ਕੀਤੀ ਵੀ ਹੈ ਇਹਨਾਂ ਦੀ, ਤੇ ਲਸਣ ਵਾਲਾ ਬਾਬਾ ਵੀ ਕਿਹਾ ਜਾਂਦਾ।
ਲਸਣ ਵਾਲਾ ਬਾਬਾ ਵੀ ਕਹਿੰਦੇ ਆ।
ਤੁਸੀਂ ਇਹਨਾਂ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਜਿਹੜੀ ਭੁਜੀਏ ਨਾਲ ਲਸਣ ਦੀ ਗੰਢੀ ਨਾਲ ਆਪਾਂ ਜਿਹੜੀ ਵੀਡੀਓ ਪਾਈ ਸੀ ਵੀ ਜਿਹੜਾ ਯੂਰਿਕ ਐਸਿਡ ਆ ਜਾਂ ਕੈਸਟਰੋਲ ਵਗੈਰੇ ਨੂੰ ਵਗੈਰਾ ਜਿਹੜਾ ਮਤਲਬ ਕਿ ਉਹਨਾਂ ਨੂੰ ਸਹੀ ਕਰਦਾ। ਤੇ ਅੱਜ ਆਪਾਂ ਹਲਦੀ ਦੀ ਪਟਾਈ ਸ਼ੁਰੂ ਆ ਜੀ, ਤੇ ਹਲਦੀ ਦਾ ਪੂਰਾ ਜਿਹੜਾ ਪ੍ਰੋਸੈਸ ਆ, ਕਿਵੇਂ ਸਾਂਭ ਸੰਭਾਲ ਆ ਤੇ ਕਿਵੇਂ ਕਿੰਨੇ ਟਾਈਮ ਇਹਨੂੰ ਆਪਾਂ ਪੱਟ ਨਹੀਂ ਸਕਦੇ, ਪੂਰੀ ਜਾਣਕਾਰੀ ਅੱਜ ਡਾਕਟਰ ਸਾਹਿਬ ਨਾਲ ਕਰਦੇ ਆ ਗੱਲਬਾਤ ਤੇ ਲੈਨੇ ਆ ਜਾਣਕਾਰੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ Maan farm ਦਾ, ਅਸੀਂ ਪਰਮਜੀਤ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਕੋਲ ਅੱਜ ਆਏ ਇਹ।
ਹਾਂ, ਕੀ ਹਾਲ ਚ? Thank you. ਤੇ
ਤੇ ਅੱਜ ਤੁਹਾਨੂੰ ਹਲਦੀ ਬਾਰੇ ਜਾਣਕਾਰੀ ਦਿੰਦੇ ਹਾਂ ਜੀ।
ਹਾਂਜੀ
ਹਲਦੀ ਤੇ ਹੈਲਦੀ, ਹੈਲਥ ਉਹਦਾ ਵੀ ਆਪਣੀ ਸਿਹਤ ਨਾਲ ਸੰਬੰਧ, ਹਲਦੀ ਦਾ ਸਾਡੀ ਸਿਹਤ ਨਾਲ ਸੰਬੰਧ ਹੈ।
ਜੀ, ਠੀਕ ਹੈ ਜੀ, ਠੀਕ ਹੈ ਜੀ,
ਹਲਦੀ ਜਿਹੜੀ ਹੈ, ਪਹਿਲੀ ਗੱਲ ਦੇਸੀ ਹਲਦੀ ਕੋਈ ਬੀਜਦਾ ਨਹੀਂ। ਜੇ ਬੀਜਦਾ ਤਾਂ ਮੇਰੇ ਹਿਸਾਬ ਨਾਲ ਪੱਟ ਪੁੱਟ ਕੇ ਆਲੂਆਂ ਤੇ ਹਲਦੀ ਵਾਲੇ ਤੇ ਵਿਹਲੇ ਹੋ ਗਏ।
ਹਾਂ ਠੀਕ ਹੈ ਜੀ,
ਜਿਹੜੀ ਸਹੀ ਨਾ ਬੀਜ ਵਾਲੀ ਹਲਦੀ ਹੁੰਦੀ ਹੈ, ਇਹਦੀ ਜਿਹੜੀ ਪਟਾਈ ਹੈ ਇਹ ਤੁਹਾਡੀ ਸਾਲ ਤੋਂ ਬਾਅਦ ਹੀ ਹੋਣੀ ਹੈ। ਹੁਣ ਆਪਣੇ ਤਾਂ ਤੇਰ੍ਹਵਾਂ ਮਹੀਨਾ ਆ ਗਿਆ, ਤੇਰਾਂ ਮਹੀਨੇ ਹੋ ਗਏ ਇਹਨੂੰ, ਕਹਿਣਾ ਮਤਲਬ ਅੱਜ ਅਸੀਂ ਪਟਾਈ ਕਰਦੇ ਇਹਨੂੰ।
ਠੀਕ ਹੈ ਜੀ,
ਹੁਣ ਇਹ ਵੇਖੋ, ਸਾਡੀ ਜਿਹੜੀ ਜਿਹੜੇ ਬੰਦੇ ਸਾਡੇ ਕੋਲ ਬੀਜ ਮੰਗਦੇ ਆ, ਕੋਈ ਲੈ ਵੀ ਗਏ ਬੀਜ, ਇੱਕੋ ਇੱਕ ਆ, ਕਿਸੇ ਵੀ ਬੰਦੇ ਨੂੰ ਕੋਈ ਗਰੰਟੀ ਨਹੀਂ ਲੈਂਦਾ ਵੀ ਬੀਜ ਵਾਲਾ ਕਹਿੰਦਾ ਲੈ ਜਾ ਭਰਾਵਾ, ਉਗਰੇ ਨਾ ਉਗਰੇ, ਪਰ ਕਿਵੇਂ ਬੀਜਣਾ।
ਅੱਛਾ ਜੀ,
ਅਸੀਂ ਕਹਿੰਦੇ ਬਾਈ ਇਹਨੂੰ ਜਵਾਨ 'ਚ ਬੀਜ ਦੀ, ਪਾਣੀ ਮਿੱਠਾ ਹੋਵੇ ਤਾਂ ਇਹ ਸੌ ਪਰਸੈਂਟ ਉਗਰੂਗੀ, ਸੌ ਪਰਸੈਂਟ।
ਠੀਕ ਹੈ,
ਆਹ ਇਹਦੀਆਂ ਅੱਖਾਂ ਬਣ ਗਈਆਂ।
ਠੀਕ ਹੈ ਜੀ।
ਜਦੋਂ ਕੱਚੀ ਹਲਦੀ ਹੁੰਦੀ ਤਾਂ ਅੱਖਾਂ ਹੀ ਨਹੀਂ ਹੁੰਦੀਆਂ ਉਹਦੀਆਂ, ਆਹ ਸਾਰੀਆਂ ਅੱਖਾਂ ਬਣ ਗਈਆਂ ਇਹਦੀਆਂ।
ਆਹ ਵੀ ਬਣ ਗਈ ਅੱਖਾਂ, ਆ ਆ ਅੱਖ ਬਣ ਗਈ ਇਹਦੀ।
ਹਾਂ, ਅੱਖਾਂ ਦਿਖਦੀਆਂ ਨੇ ਸਾਰੀਆਂ। ਹਾਂ, ਸਾਰੀਆਂ ਅੱਖਾਂ ਬਣ ਗਈਆਂ ਜਿਹੜੀਆਂ।
ਠੀਕ ਹੈ ਜੀ,
ਤੇ ਇਹਦਾ ਹੁਣ ਜਿਹੜਾ ਇੱਕ ਤਾਂ ਵੀ ਜਿਹੜਾ ਵੇਚਣ ਵਾਲਾ ਉਹਨੂੰ ਤਾਂ ਘੱਟ ਹੈ, ਇਹਦਾ ਜਿਹੜਾ ਜ਼ਮੀਨ ਦੇ ਵਿੱਚ ਜਿਹੜੀ ਇਹਦੀ ਮੌਇਸਚਰ ਸੀਗਾ, ਸਲਾਬ ਸੀਗੀ, ਪਾਣੀ ਸੀਗਾ ਵਿੱਚ ਇਹਦੇ, ਉਹ ਸਾਰਾ ਖੁਸ਼ਕ ਜ਼ਮੀਨ ਨੇ ਖਿੱਚ ਲਿਆ।
ਅੱਛਾ ਜੀ, ਹੂੰ, ਠੀਕ ਹੈ ਜੀ,
ਆਮ ਲੋਕ ਕਹਿੰਦੇ ਇਹਨੂੰ ਯਾਰ ਸਰਦੀ ਸਿਆਲ ਜੇ ਪੱਟ ਲਓ ਤੇ ਗਿੱਲੀ ਵਿੱਚ, ਇਹਦਾ ਝਾੜ ਤੀਹ ਪਰਸੈਂਟ ਅੱਜ ਘਟ ਗਿਆ।
ਠੀਕ ਹੈ ਜੀ।
ਹਾਂ, ਤੀਹ ਪਰਸੈਂਟ।
ਪਾਣੀ ਪਾਣੀ ਮਤਲਬ।
ਹਾਂ, ਅੱਜ ਜੇ ਉਦੋਂ ਜਿਹਦੇ ਚੁਗਦੇ ਚੱਕਦੇ ਨੂੰ ਹੋਰ ਲੇਬਰ ਨਹੀਂ ਮਿਲਦੀ ਤਾਂ ਇਹ ਚਾਲੀ ਪਰਸੈਂਟ ਹੀ ਬਚਣਾ,
ਠੀਕ ਹੈ ਜੀ।
ਤੇ ਚਾਲੀ ਪਰਸੈਂਟ ਕੋਈ ਨਹੀਂ ਕਿਸਾਨ ਕਹਿੰਦਾ ਸਾਡਾ ਲਾਸ ਹੋ ਜੇ।
ਹੂੰ।
ਪਰ ਹੁਣ ਅਸੀਂ ਨਾ ਇੱਥੇ ਰੀਠੇ ਕੋਲੇ ਜਾ ਕੇ ਜਾਂ ਕਿਸੇ ਵੀ ਕਚਹਿਰੀ ਜਾ ਕੇ ਅਸੀਂ ਹਲਫੀਆ ਬਿਆਨ ਦੇ ਦਿਆਂਗੇ ਵੀ ਇਹ ਹਲਦੀ ਸੌ ਪਰਸੈਂਟ ਉਗਰੂਗੀ, ਸੌ ਪਰਸੈਂਟ।
ਠੀਕ ਹੈ ਜੀ।
ਤੇ ਜੇ ਇੱਥੇ ਵਾਹਣ 'ਚ ਆ ਗਿਆ ਬੰਦਾ, ਉੱਥੇ ਐਤਵਾਰ ਜਾਂ ਸ਼ਨੀਵਾਰ ਉਹ ਕਚਹਿਰੀ ਬੰਦ ਹੁੰਦੀ ਹੈ, ਤੇ ਅਸੀਂ ਖਾਲੀ ਕਾਗਜ਼ 'ਤੇ ਲਿਖ ਕੇ ਦੇਵਾਂਗੇ ਵੀ ਸਾਡੇ ਬੀਜ ਦੀ ਉੱਗਣ ਸ਼ਕਤੀ ਸੌ ਪਰਸੈਂਟ ਹੈ।
ਹੂੰ। ਠੀਕ ਠੀਕ ਹੈ ਜੀ।
ਹੁਣ ਆਮ ਤੌਰ 'ਤੇ ਇਹ ਹਲਦੀ ਜਿਹੜੀ ਹੈ, ਮੈਂ ਕਹਿੰਦਾ ਵੀ ਇਹਨੂੰ ਕੋਈ ਵੀ ਕੀੜਾ ਮਕੌੜਾ ਬਿਮਾਰੀ ਨਹੀਂ ਲੱਗਦੀ। ਜਿਹੜੀ ਚੀਜ਼ ਨੂੰ ਆਪ ਨੂੰ ਬਿਮਾਰੀ ਨਹੀਂ ਲੱਗਦੀ, ਉਹ ਦੂਜੇ ਨੂੰ ਬਿਮਾਰੀ ਕਿਵੇਂ ਲੱਗਣ ਦੇਊਗੀ?
ਹੂੰ।
ਇਹ ਐਂਟੀ ਬੈਕਟੀਰੀਅਲ ਹੈ ਤੇ ਐਂਟੀ ਫੰਗਲ ਹੈ, ਵੀ ਤੁਹਾਡੀ ਕੋਈ ਵੀ ਬਿਮਾਰੀ ਨਹੀਂ ਲੱਗਣ ਦਿੰਦੀ ਤੁਹਾਡੇ ਸਰੀਰ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਆਮ ਤੌਰ ਤੇ ਬਾਹਲੇ ਲੋਕਾਂ ਕੀ ਹੈ, ਅਸੀਂ ਹਲਦੀ ਦਾ ਪਾਊਡਰ ਵੇਚਦੇ ਹਾਂ। ਚੰਗੀ ਹਲਦੀ ਹੋਵੇ, ਵਧੀਆ ਕੜਾਕੇ ਨੂੰ ਪੱਟੀ ਹੋਵੇ, ਦੇਸੀ ਘਿਓ ਹੋਵੇ ਘਰ ਦਾ ਤੇ ਆਪਦਾ ਸ਼ਹਿਰ 'ਚ ਹੋਇਆ ਹੋਵੇ, ਉਹਦੀ ਕੋਈ ਦੁਨੀਆ ਦੇ ਵਿੱਚ ਐਕਸਪਾਇਰੀ ਡੇਟ ਨਹੀਂ ਬਣੇਗੀ।
ਠੀਕ ਆ। ਠੀਕ ਆ।
ਹਾਂ, ਹਲਦੀ ਹਲਦੀ ਤੇ ਦੇਸੀ ਘਿਓ ਤੇ ਸ਼ਹਿਦ, ਇਹਦੀ ਦੁਨੀਆ ਦੇ ਵਿੱਚ ਕੋਈ ਡੇਟ ਨਹੀਂ ਬਣੀ ਇਹਦੀ ਉੱਤੇ ਲਿਖਿਆ ਹੋਵੇ ਇਹਦੀ ਸਾਲ ਮਗਰੋਂ ਵੀ ਖਰਾਬ ਹੋ ਜਾਊਗਾ।
ਕਿਉਂ?
ਹੁਣ ਸਾਡੀ ਹਲਦੀ ਜਿਹੜੀ ਅਸੀਂ ਪਾਊਡਰ ਵਾਲੀ ਵੇਚਦੇ ਆ, ਉਹਦੇ ਤੇ ਸਾਨੂੰ ਕਹਿੰਦੇ ਇਹਦੀ ਐਕਸਪਾਇਰੀ ਡੇਟ ਕਿੰਨੀ? ਮੈਂ ਕਿਹਾ ਭਾਈ ਜਿੰਨਾ ਚਿਰ ਜਿੰਨਾ ਚਿਰ ਤੇਰਾ ਪੈਕਟ ਨਹੀਂ ਮੁੱਕਦਾ।
ਠੀਕ ਆ।
ਜੇ ਤੂੰ ਸਾਡਾ ਤਜਰਬਾ ਕਰਨਾ ਤੇ ਇੱਕ ਪੈਕਟ ਭਾਈ ਆਪਦਾ ਉੱਥੇ ਰੱਖ ਦੇ। ਕਈ ਬੰਦੇ ਦੋ ਦੋ ਸਾਲ ਦੀ ਸੰਭਾਲੀ ਬੈਠੇ ਆ ਆਪਦੀ ਅਲਮਾਰੀ 'ਚ, ਉਹ ਕਹਿੰਦੇ ਭਾਈ ਉਵੇਂ ਪਈ ਹੈ।
ਠੀਕ।
ਪਰ ਇਹਨੂੰ ਜਿਵੇਂ ਜੇ ਆਪਾਂ ਥੋੜ੍ਹਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਾ, ਅਸੀਂ ਕੱਚੀ ਪੱਟ ਲਈਏ, ਛੋਟੇ ਕਿਸਾਨ ਹੈ, ਅਸੀਂ ਕਹਿੰਦੇ ਯਾਰ ਸਾਨੂੰ ਤਾਂ ਉਹ ਕਮਲੇ ਕਹਿੰਦੇ, ਯਾਰ ਕਹਿੰਦਾ ਇਹ ਤਾਂ ਯਾਰ ਬਾਹਲਾ ਲੋਕਾਂ ਦੀ ਸੇਵਾ ਕਰਦੇ ਨਹੀਂ, ਚਾਲੀ ਪਰਸੈਂਟ ਸਾਡਾ ਝਾੜ ਵਾਹ ਜਾਂਦਾ।
ਹੂੰ।
ਅਸੀਂ ਕਹਿੰਦੇ ਬਾਈ ਇੱਕ ਦਵਾਈ ਹੈ ਇਹ, ਜਿਹੜੀ ਦਵਾਈ ਹੈ ਹਲਦੀ ਸੌ ਬਿਮਾਰੀਆਂ ਦਾ ਇਲਾਜ ਕਰਦੀ ਹੈ, ਠੀਕ ਹੈ ਨਾ।
ਜੀ।
ਇਹਨੂੰ ਖਾਣ ਦੇ ਵੱਖੋ ਵੱਖਰੇ ਤਰੀਕੇ ਹੈ। ਜੇ ਜਿਹੜੀ ਹਲਦੀ ਦੀ ਆਪਦੀ ਸੈਲਫ ਲਾਈਫ ਜ਼ਿਆਦਾ ਹੈ, ਉਹ ਜਿਹੜੇ ਹੋਰ ਜਿਹੜੇ ਪਦਾਰਥ ਬਣੇ ਉਹਨੂੰ ਖਰਾਬ ਨਹੀਂ ਹੋਣ ਦਿੰਦੀ।
ਹੂੰ।
ਹੁਣ ਸਭ ਤੋਂ ਵੱਡੀ ਗੱਲ ਹੈ, ਸਾਨੂੰ ਹੁਣ ਕਹਿੰਦੇ ਯਾਰ ਚਾਰ ਵਾਲੀ ਹਲਦੀ ਤਿਆਰ ਹੋ ਗਈ, ਹਰੇਕ ਬੰਦਾ ਪੁੱਛਦਾ ਚਾਰ ਵਾਲੀ ਹਲਦੀ। ਆਪਣਾ ਕੁਲਵਿੰਦਰ ਵੀ ਮੈਨੂੰ ਰੋਜ਼ ਫੋਨ ਕਰੂਗਾ, ਚਾਰ ਕਦੋਂ ਪਾਏਗਾ ਮਨਜੀਤ, ਚਾਰ ਕਦੋਂ ਪਾਏਗਾ ਯਾਰ?
ਠੀਕ ਹੈ ਜੀ।
ਮੈਨੂੰ ਆਖਣਗੇ ਸਿਆਲ ਤੇਰਾ ਚਾਰ ਵਿਕਦਾ। ਤੇ ਮੈਂ ਕਿਹਾ ਗਾਂਹ ਵਾਲਾ ਕਿਹੜਾ ਸਿਆਲ ਨਹੀਂ ਆਉਣਾ?
ਹਾਂ ਹਾਂ ਹਾਂ।
ਅਗਲਾ ਕਹਿੰਦਾ ਸਿਆਲ ਚਾਰ ਵਿਕਦਾ ਹੈ, ਤੇ ਮੈਂ ਕਿਹਾ ਗਾਂਹ ਵਾਲਾ ਸਿਆਲ ਵੀ ਆ ਜਾਊਗਾ ਇਹਦਾ ਭਾਈ।
ਠੀਕ ਹੈ ਜੀ।
ਹੁਣ ਅਸੀਂ ਅਪ੍ਰੈਲ ਦੇ ਅਖੀਰ 'ਚ ਜਾਂ ਮਈ ਦੇ ਪੰਦਰਾਂ ਬਾੜੇ ਜਿਹੜਾ ਚਾਰ ਬਣਾਵਾਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੀ ਫੂਡ ਸਾਇੰਸ ਟੈਕਨੋਲੋਜੀ ਹੈ, ਉੱਥੇ ਮੈਡਮ ਜਗਬੀਰ ਰਿਹਾਲ ਹੈ, ਅੱਗੇ ਵੀ ਪਵਾਇਆ ਸੀ ਪਿਛਲੇ ਸਾਲ ਚਾਰ, ਤੇ ਡਾਕਟਰ ਸੁਜਾਤਾ ਸ਼ਰਮਾ ਜਿਹੜੀ ਹੈੱਡ ਹੈ, ਉਹਨਾਂ ਤੋਂ ਅਸੀਂ ਅਚਾਰ ਪਵਾਉਣਾ।
ਠੀਕ ਹੈ। ਠੀਕ ਹੈ ਜੀ।
ਤੇ ਉਹਦਾ ਜਿਹੜਾ ਬੰਦਾ ਅਚਾਰ ਲੈ ਗਿਆ ਉਹਦਾ ਉਹ ਉਸੇ ਉਸ ਅਚਾਰ ਜੋਗਾ ਰਹਿ ਜਾਂਦਾ।
ਠੀਕ ਹੈ ਜੀ। ਹੂੰ। ਠੀਕ ਹੈ।
ਹੁਣ ਇਹਦਾ ਅਚਾਰ ਤੁਸੀਂ ਘਰੇ ਵੀ ਪਾ ਸਕਦੇ। ਆਹ ਨਹੀਂ ਆ ਜਿਹੜਾ ਜਾਲਾ ਵੱਜ ਗਿਆ, ਜਿਵੇਂ ਨਾ ਅੰਬ ਆਪਾਂ ਕਹਿੰਦੇ ਕੱਚੇ ਅੰਬ ਦਾ ਅਚਾਰ ਤਾਂ ਪੈਂਦਾ ਨਹੀਂਗਾ, ਪਹਿਲਾਂ ਵੀ ਆ ਜਾਂਦਾ।
ਹਾਂ ਹਾਂਜੀ ਹਾਂਜੀ। ਹਾਂ ਹਾਂ
ਜਦੋਂ ਆਪਾਂ ਕਹਿੰਦੇ ਅੰਬਰ ਆਮ ਆਪਣੇ ਕੋਲ ਲੇਡੀਜ਼ ਕਹਿੰਦੀਆਂ ਘਰ ਦੀਆਂ ਮਾਤਾਵਾਂ, ਉਹ ਕਹਿੰਦੀਆਂ ਬਾਈ ਹੁਣ ਜਾਲਾ ਵੱਜ ਗਿਆ ਪਰਮਜੀਤ ਤੇ ਅਚਾਰ ਲਈ।
ਹਾਂ।
ਆਹ ਧਾਰੀਆਂ ਜਾਲੇ ਵੱਜਣ ਦੀਆਂ ਨਿਸ਼ਾਨੀਆਂ, ਹਾਂ ਲਕੀਰਾਂ ਬਣ ਗਈਆਂ।
ਆਹ ਜਿਹੜੇ ਆ ਲਕੀਰਾਂ ਬਣ ਗਈਆਂ।
ਇਹ ਪੂਰੀ ਪੱਕ ਗਈ।
ਠੀਕ ਆ।
ਇਹਦੇ ਜਿਹੜਾ ਮੌਇਸਚਰ ਆ, ਪਾਣੀ ਹੈ, ਜਿਹਨੇ ਅਚਾਰ ਨੂੰ ਖਰਾਬ ਕਰਨਾ ਉਹ ਹੈ ਹੀ ਨਹੀਂ, ਉਹ ਜਮਾਂ ਖਤਮ ਹੋ ਗਿਆ।
ਉਹ ਖਤਮ ਹੋ ਗਿਆ ਸੋਖ।
ਆਹ ਵੇਖੋ ਤੋੜ ਕੇ ਇਹਨੂੰ ਕਹਿੰਦੇ ਪਹਿਲੀ ਗੱਲ ਟੁੱਟਦੀ ਨਹੀਂ, ਜੇ ਗਿੱਲੀ ਹੁੰਦੀ ਟੁੱਟ ਜਾਂਦੀ।
ਹਾਂ ਹਾਂ।
ਆਹ ਵੇਖੋ ਆਹ ਰਾ ਕੰਦਰ ਬਣ ਗਿਆ ਹੁਣ।
ਠੀਕ ਹੈ ਜੀ। ਇਹਦਾ
ਇਹਦੇ ਅਚਾਰ ਪਾਉਣ ਦੇ ਵੱਖੋ ਵੱਖਰੇ ਤਰੀਕੇ ਆ। ਹੁਣ ਤਾਂ YouTube ਤੇ ਵੀ ਹੈਗਾ, ਜਿਵੇਂ ਮਰਜ਼ੀ ਬੰਦਾ, ਜਾਂ ਇਹਨੂੰ ਸੌਖਾ ਤਰੀਕਾ ਜਿਵੇਂ ਅੰਬ ਦਾ ਅਚਾਰ ਪੈਂਦਾ ਉਹੀ ਮਸਾਲਾ ਪਾ ਲਓ
ਹੂੰ। ਅੱਛਾ ਜੀ। ਠੀਕ ਹੈ।
ਤੇ ਇੱਕ ਮਹੀਨੇ ਬਾਅਦ ਪਾਉਣ ਤੋਂ ਤੁਹਾਡਾ ਅਚਾਰ ਜਿਵੇਂ ਅੰਬ ਵਾਲਾ ਤਿਆਰ ਹੋ ਜਾਂਦਾ, ਤੁਹਾਡਾ ਅਚਾਰ ਤਿਆਰ ਹੋ ਜਾਊਗਾ।
ਠੀਕ ਹੈ ਜੀ।
ਤੇ ਉਦੋਂ ਬਾਅਦ ਮੀਂਹ ਪੈਣ ਲੱਗ ਪੈਂਦੇ, ਜਦੋਂ ਪੁਰਾ ਵਗਦਾ ਆਪਾਂ ਕਹਿੰਦੇ ਆਪਣੇ ਯਾਰ ਢੂਈ ਦੁਖਦੀ ਹੈ, ਉਦੋਂ ਬੰਦਾ ਹੋਰ ਅਚਾਰ ਖਾਣ ਦੀ ਬਜਾਏ ਨਾਲ ਇਹ ਅਚਾਰ ਖਾ ਲੇ ਕਿਤੇ।
ਹਾਂ ਹਾਂ। ਠੀਕ ਹੈ।
ਇੱਕ ਤਾਂ ਸੋਹਣਾ ਬਹੁਤ ਲੱਗਦਾ, ਇਹਦੇ ਦੋ ਸੰਬੰਧ ਹੈ, ਇੱਕ ਤਾਂ ਆਪਣੀ ਸਿਹਤ ਨਾਲ ਸੰਬੰਧ ਹੈ ਤੇ ਦੂਸਰਾ ਆਪਣਾ ਇੱਕ ਅਚਾਰ ਦਾ ਵੀ ਆਪਣਾ ਲੂਣ ਮਿਰਚ ਘੱਟ ਹੁੰਦਾ, ਉਹ ਵੀ ਕੰਮ ਪੂਰਾ ਹੋ ਗਿਆ।
ਹਾਂ। ਹਾਂਜੀ ਹਾਂਜੀ। ਹਾਂ।
ਹਾਂ, ਦੂਸਰਾ ਹੁਣ ਇਹਦਾ ਪਾਊਡਰ ਬਣਾਵਾਂਗੇ ਤੇ ਪਾਊਡਰ ਆਪਣਾ ਅੱਗੇ ਵੀ ਕਾਫੀ ਡਿਮਾਂਡ ਆ।
ਤੇਰਾ ਠੀਕ ਹੈ ਜੀ।
ਸਾਡਾ ਜਿਹੜਾ ਪਾਊਡਰ ਹੈ ਤਕਰੀਬਨ ਤਕਰੀਬਨ ਐਤਕੀ ਨੱਬੇ ਪਰਸੈਂਟ ਜਿਹੜਾ ਪਾਊਡਰ ਹੈ ਆ ਸਰਦੀ ਦੇ ਵਿੱਚ ਸਾਡੇ ਫੋਰਨ ਵਾਲੇ ਲਗਾਏ ਆ।
ਹੂੰ। ਅੱਛਾ ਜੀ। ਠੀਕ ਹੈ ਜੀ।
ਆ ਸਾਡੇ ਆਹ ਜਿਹੜੇ ਪਿੰਡਾਂ ਠੱਠੀ ਭਾਈ ਕੀ ਆ, ਮੋਗਾ ਮਾਗਾ, ਲੁਧਿਆਣਾ, ਜਲੰਧਰ, ਅਸੀਂ ਕੋਰੀਅਰ ਕਰਦੇ ਹਾਂ ਬਾਹਰ ਫੋਰਨ ਦੇ ਵਿੱਚ ਵੀ, ਤੇ ਤਕਰੀਬਨ ਸਾਰੇ ਪਿੰਡ ਐਨ ਆਰ ਆਈ ਬੰਦੇ ਇਹਨੂੰ ਲੈ ਕੇ ਜਾ ਰਹੇ ਆ।
ਅੱਛਾ ਜੀ। ਠੀਕ ਹੈ।
ਅਸੀਂ ਥੋੜ੍ਹਾ ਜਿਹਾ ਵੀ ਸਰਦੀ 'ਚ ਸਾਡੇ ਕੋਲ ਜ਼ਿਆਦਾ ਡਿਮਾਂਡ ਸੀਗੀ, ਅਸੀਂ ਉਦੋਂ ਦੇ ਨਹੀਂ ਸਕੇ ਤੇ ਐਤਕੀ ਹੀ ਕਾਫੀ ਏਰੀਆ ਬੀਜਿਆ ਸੀਗਾ, ਐਤਕੀ ਹੋਈ ਵੀ ਲੋਕਾਂ ਨੂੰ ਗਾਹਕ ਨੂੰ ਨਿਰਾਸ਼ਾ ਨਹੀਂ ਪੱਲੇ ਪਊਗੀ।
ਅੱਛਾ ਜੀ। ਠੀਕ ਹੈ ਜੀ। ਤੇ ਤਾਂ ਕਿਸਾਨ ਵੀਰੋ, ਤੁਹਾਨੂੰ ਆਪਾਂ ਪਟਾਈ ਵੀ ਦਿਖਾ ਸਕਦੇ ਹਾਂ ਵੀ ਜਿਹੜੀ ਇਹਦੀ ਪਟਾਈ ਆ ਮਸ਼ੀਨ ਆਲੂਆਂ ਵਾਲੀ ਮਸ਼ੀਨ ਨਾਲ ਹੀ ਇਹ ਪੱਟੀ ਜਾ ਰਹੀ ਆ।
ਹੁਣ ਸਾਡੇ
ਬਹੁਤ ਸੌਖਾ ਤਰੀਕਾ ਇਹਦਾ ਜਿਹੜਾ ਪੱਟਣ ਦਾ ਵੀ ਆ। ਸਾਰੀਆਂ ਗੰਢੀਆਂ ਤਕਰੀਬਨ ਉੱਪਰ ਹੀ ਆ ਰਹੀਆਂ। ਤੇ ਹਾਂ, ਤੁਹਾਨੂੰ ਚੱਲਦੀ ਮਸ਼ੀਨ ਦਿਖਾਉਨੇ ਆ ਤਾਂ ਤੁਹਾਨੂੰ ਗੰਢੀਆਂ ਵੀ ਜਿਹੜੀਆਂ ਉਵੇਂ ਤਕਰੀਬਨ ਸਾਰੇ ਗੁੱਛੇ ਦੇ ਗੁੱਛੇ ਬਾਹਰ ਨਿਕਲ ਰਹੇ ਆ ਜੀ।
ਪੂਰੇ ਗੁੱਛੇ ਹੀ ਆਈ ਜਾਂਦੇ ਆਪਣੇ, ਆਹ ਵੇਖੋ ਪੂਰੇ।
ਤਕਰੀਬਨ ਆਲੂਆਂ ਵਾਲਾ ਸਿਸਟਮ ਹੀ ਆ ਸਮਝ ਲਓ ਬਣਿਆ ਹੋਇਆ।
ਹਾਂ ਹਾਂ, ਇਹਦਾ ਗੁੱਛਾ ਹੁੰਦਾ ਐ ਕਰਕੇ ਨਿਕਲਦਾ ਆ।
ਹਾਂ
ਆ ਗੁੱਛੇ ਆ, ਆ ਗੁੱਛਾ ਹੁੰਦਾ,
ਹਾਂ। ਹੂੰ।
ਇਹ ਐ ਨਿਕਲਣੀ ਹੈ
ਆਲੂ ਤਾਂ ਕਹਿਰਾ ਕਹਿਰਾ ਹੁੰਦਾ, ਇਹਦੇ ਪੂਰਾ ਗੁੱਛਾ ਹੀ ਨਿਕਲਦਾ।
ਪੂਰੀ। ਹਾਂ, ਇਹ ਪੂਰੀ ਨਾਭੀ ਹੋ ਗਈ।
ਹਾਂ।
ਇਹਦਾ ਕੋਈ ਬੰਦਾ ਪਦਾਰਥ ਬਣਾ ਲੇ, ਕੋਈ ਪਾਊਡਰ ਬਣਾ ਲੇ, ਕੋਈ ਚੀਜ਼ ਬਣਾ ਲੇ, ਜੇ ਆਪਾਂ ਲਾਲਚ ਕਰਾਂਗੇ ਫੇਰ ਤਾਂ ਬਈ ਲਾਲਚ ਤਾਂ ਬੁਰੀ ਬਲਾ ਹੀ ਹੈ, ਠੀਕ ਹੈ ਨਾ।
ਹਾਂਜੀ। ਠੀਕ।
ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ, ਸਾਨੂੰ ਇੰਨਾ ਲਾਲਚ ਨਹੀਂ ਕਰਨਾ ਚਾਹੀਦਾ।
ਹਾਂਜੀ। ਹੂੰ।
ਜਿਹੜੀ ਚੀਜ਼ ਗ੍ਰਾਮਾਂ 'ਚ ਪੈਣੀ ਉਹ ਤਾਂ ਆਪਣੀ ਸ਼ੁੱਧ ਖਾਣੀ ਚਾਹੀਦੀ ਹੈ।
ਹਾਂ ਹਾਂ।
ਹੁਣ ਇਹ ਐ ਤਾਂ ਨਹੀਂ ਵੀ ਆਪਾਂ ਨੂੰ ਜੇ ਚਾਰ ਸੌ ਰੁਪਏ ਕਿੱਲੋ ਵੇਚਦੇ, ਚਾਰ ਸੌ ਰੁਪਏ ਕਿੱਲੋ ਅੱਜ ਪੈ ਜੂਗੀ ਦਾਲ 'ਚ, ਪੈਣੀ ਤਾਂ ਚਮਚਾ ਹੈ।
ਚਮਚਾ ਪੈਣੀ ਹੈ।
ਹਾਂ, ਪਰ ਇਹ ਸ਼ੁੱਧ ਪਾਉਣੀ ਚਾਹੀਦੀ ਹੈ। ਹਰੇਕ ਬੰਦਾ ਇਹਨੂੰ ਘਰੇ ਬੀਜ ਲੇ, ਪੰਜ ਛੇ ਕਿੱਲੋ ਮਰਲੇ 'ਚ ਪਊਗੀ।
ਅਸੀਂ ਬੀਜ ਦੇਈ ਜਾਂਦੇ, ਸਾਡੇ ਕੋਲ ਪੰਜ ਸੱਤ ਮਰਲੇ।
ਆ ਜਿਹੜਾ ਹੁਣ ਤੁਸੀਂ ਸੀਡ ਆਹ ਆਪਾਂ ਪੱਟ ਰਹੇ ਆ ਜੀ, ਇਹ ਸੀਡ ਤੁਸੀਂ ਵੇਚ ਵੀ ਰਹੇ ਹੋ ਹੁਣ?
ਹਾਂਜੀ ਹਾਂਜੀ, ਬੀਜ ਬਹੁਤ ਲਈ ਜਾਂਦੇ ਜੀ।
ਹਾਂ, ਲਈ ਜਾਂਦੇ ਆ ਜੀ।
ਹਾਂ, ਛੋਟੇ ਬੰਦੇ ਨੂੰ ਮੋੜਦੇ ਨਹੀਂ ਤੇ ਵੱਡੇ ਨੂੰ ਅਸੀਂ ਕਹਿੰਦੇ ਯਾਰ ਵੀ ਅਗਲਾ ਚਾਰ ਕੁਇੰਟਲ ਮੰਗਦਾ, ਤਿੰਨ ਕੁਇੰਟਲ ਮੰਗਦਾ, ਉਹਨੂੰ ਕਹਿੰਦੇ ਯਾਰ ਘੱਟ ਲੈ ਜਾ।
ਠੀਕ, ਅੱਛਾ,
ਜਿਹੜਾ ਛੋਟੀਆਂ ਲਾਡਲੀਆਂ ਫੌਜਾਂ ਉਹਨੂੰ ਅਸੀਂ ਦਿੰਦੇ ਹੀ ਦਿੰਦੇ।
ਵੀ ਛੋਟੇ ਲੈਵਲ ਦਾ ਜਿਹੜਾ ਕਿਸਾਨ ਭਰਾ ਜਿਹੜਾ ਆਪਣਾ।
ਹਾਂ, ਉਹ ਆਪਦੇ ਕਿਹੜੀ ਘਰ ਜੋਗੀ ਬੀਜ ਹੈ, ਉਹਨੂੰ ਕੋਈ ਜਵਾਬ ਨਹੀਂ।
ਹਾਂ, ਠੀਕ ਆ ਜੀ,
ਉਹਨੂੰ ਕਹਿੰਦੇ ਮਿੱਤਰਾ ਵੀ ਹਲਦੀ ਤੇਰੀ ਉੱਗਰ ਉਦੋਂ ਪੈਸੇ ਦੇ ਦੀ,
ਠੀਕ ਠੀਕ ਹੈ ਜੀ, ਠੀਕ ਹੈ ਜੀ।
ਸਾਡੀ ਇੰਨੀ ਗਾਰੰਟੀ ਹੈ।
ਤਾਂ ਕਿਸਾਨ ਵੀਰੋ, ਡਾਕਟਰ ਮਨਜੀਤ ਸਿੰਘ ਤੋਂ ਆਪਾਂ ਜਿਹੜੀ ਹੈਗੀ ਆ ਪੂਰੀ ਜਾਣਕਾਰੀ ਆ ਹਲਦੀ ਦੀ ਆਪਾਂ ਲੈ ਚੁੱਕੇ ਆ। ਕਿਸੇ ਵੀ ਭਰਾ ਨੇ ਛੋਟੇ ਲੈਵਲ ਤੇ ਕੋਈ ਪੰਜ ਸੱਤ ਮਰਲੇ ਲਾਉਣੀ ਹੋਵੇ ਤਾਂ ਇਸ ਟਾਈਮ ਆ ਜਿਹੜੀ ਪਟਾਈ ਅੱਜ ਤਰੀਕ ਹੋ ਗਈ ਆ ਜੀ ਨੌ ਅਪ੍ਰੈਲ, ਤੇ ਨੌ ਅਪ੍ਰੈਲ ਨੂੰ ਪਟਾਈ ਸ਼ੁਰੂ ਆ ਜੀ।
ਹਾਂਜੀ ਹਾਂਜੀ।
ਤੇ ਕਿਸੇ ਵੀ ਭਰਾ ਨੇ ਲੈਣਾ ਹੋਵੇ ਸੀਡ ਤਾਂ ਬਾਈ ਨਾਲ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪਾਂ ਫੋਨ ਨੰਬਰ ਉੱਤੇ ਮੈਂਸ਼ਨ ਕਰਾਂਗੇ, ਸਿੱਧੀ ਗੱਲਬਾਤ ਤੁਸੀਂ ਕਰਕੇ ਆ ਕੇ ਤੇ ਤੁਸੀਂ ਜਿੰਨਾ ਵੀ ਲੋੜ ਆ ਸੀਡ ਲੈ ਸਕਦੇ ਹੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।